ਹਾਂ ਕਿ ਪਲੇ ফর ਯੂ ਗਟ ਦਾ ਬਿਸ਼ਪ ਦੇ ਨਿਤਨੀ ਨੇ ਦੱਸਿਆ ਵੀ ਬਹੁਤ ਵਿਰੋਧ ਜਿਹੜਾ ਸਾਡੇ ਲੋਕਾਂ ਨੇ ਸਹਿਹਾ ਸਾਡੇ ਲੋਕਾਂ ਨੂੰ ਥਾਲਿਆਂ ਦੇ ਵਿੱਚ ਚੌਕੀਆਂ ਦੇ ਵਿੱਚ ਬੇਇੱਜ਼ਤ ਕਰਕੇ ਬਾਹਰ ਕੱਢਿਆ ਜਾਂਦਾ ਸੀ ਸਾਡੇ ਲੋਕਾਂ ਦੀ ਦਰਖਾਸਤਾਂ ਵੀ ਲਈ ਜਾਂਦੀ ਸੀ ਪਰ ਇਹ ਕਿਤੇ ਸਾਡੇ ਲੋਕ ਭਲੇਖੇ ਦੇ ਨਾਲ ਕਿਤੇ ਕੋਟਕਚੇਰੀ 'ਚ ਵੀ ਥੱਲੇ ਜਾਂਦੇ ਸੀ ਉੱਥੇ ਵੀ ਉਹਨਾਂ ਦੇ ਨਾਲ ਧੱਕਾ ਹੁੰਦਾ ਸੀ ਤੋਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਬਹੁਤ ਮਾਹੌਲ ਖਰਾਬ ਹੋ ਚੁੱਕਾ ਸੀ ਜੋ ਬਾਹਰੀਆਂ ਤਾਕਤਾਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ ਜਿਨ੍ਹਾਂ ਵਿੱਚ ਉਨੇ ਇਹ ਕਹਿਣਾ ਸ਼ੁਰੂ ਕਰਦਾ ਵੀ ਜਿਹੜਾ ਪਰਮੇਸ਼ਰ ਪ੍ਰਭ ਯਿਸੂ ਮਸੀਹ ਆ ਉਹ ਆਪਣੇ ਆਪ ਨੂੰ ਨਹੀਂ ਬਚਾ ਸਕਿਆ ਤੁਹਾਨੂੰ ਕਿੱਥੇ ਬਚਾਏਗਾ ਪਰ ਇਹ ਵੀ ਗੱਲ ਕੀਤੀ ਵੀ ਪਿੰਡਾਂ ਦੇ ਬਾਅਦ ਪਾਸਟਰ ਲਾ ਦਿਓ ਅਗਰ ਕੋਈ ਪਰਮੇਸ਼ਰ ਦਾ ਦਾਸ ਜਾਂ ਪਾਸਟਰ ਕੋਈ ਪਿੰਡ ਚ ਫੜੇਗਾ ਨਹੀਂ ਲੱਗਾ ਮਾਵਾਂ ਤੋੜ ਦਿੱਤੀਆਂ ਜਾਣਗੀਆਂ ਸੋ ਕਿਹਾ ਹੈਗੀ ਨਹੀਂ ਕਿਹਾ ਸੀ ਪਰ ਜਦੋਂ ਚੀਜ਼ਾਂ ਮੇਰੇ ਸਾਹਮਣੇ ਆਈਆਂ ਯਕੀਨ ਮੰਨਿਓ ਮੇਰਾ ਖੂਨ ਬਹੁਤ ਖੋਲਿਆ ਮੈਂ ਤੁਹਾਨੂੰ ਨਾਮ ਰਿਸ਼ੀ ਦੇ ਵਿੱਚ ਸੇਵਾ ਕਰ ਰਿਹਾ ਆ। ਤੁਹਾਨੂੰ ਪਤਾ ਵੀ 40 ਤੋਂ 45 ਲੱਖ ਫਾਲੋਅਰ ਸਾਡੇ ਪੰਜਾਬ ਦੇ ਆ। ਪੂਰੇ ਇੰਡੀਆ ਦੇ 10 ਕਰੋੜ ਨੇ। 2 ਲੱਖ ਲੋਕ ਸਾਡੀ ਚਰਚ ਆਉਂਦੇ ਨੇ। ਗੁਰਦਾਸਪੁਰ ਦੀ ਜਿਹੜੀ ਬ੍ਰਾਂਚ ਉੱਤੇ 70 ਹਜ਼ਾਰ ਲੋਕ ਆਉਂਦੇ ਨੇ। ਪਟਾਲਾ ਦੇ ਵਿੱਚ 30 ਹਜ਼ਾਰ ਲੋਕ ਆਉਂਦੇ ਨੇ। ਅਗਰ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਲੋਕ ਮਿਲਾ ਲਈਏ, ਬ੍ਰਾਂਚਾਂ ਮਿਲਾ ਲਈਏ ਤੇ 5 ਲੱਖ ਦੇ ਕਰੀਬ ਲੋਕ ਸਾਡੇ ਕੋਲ ਚਰਚ ਆਉਂਦੇ ਨੇ। ਤੇ ਸਾਡੀ ਤੇ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਸੀ ਪਹਿਲਾਂ ਤੋਂ। ਜਿੱਤ ਸਾਹਿਬ ਇਸ ਈਨ ਨੂੰ ਲੈ ਕੇ ਵੀ ਇਹ ਕੀ ਬਣ ਰਿਹਾ ਪੂਰੇ ਪੰਜਾਬ ਦੇ ਵਿੱਚ ਸਾਡੇ ਵਸੀ ਭਾਈਚਾਰੇ ਨੂੰ ਇੱਕ ਕੀੜੇ ਬਕੌੜੇ ਦੀ ਵਾਂਗ ਵਰਗਾ ਦੇਖਿਆ ਜਾ ਰਿਹਾ ਸਾਡੇ ਲੋਕ ਧਰਨੇ ਲਾਉਂਦੇ ਨੇ ਸਾਡੇ ਲੋਕ ਦਿਹਾੜੀਦਾਰ ਨੇ ਪੱਠੇ ਦੇ ਕੰਮ ਕਰਨ ਵਾਲੇ ਨੇ ਰੱਖਿਆ ਜਲੂਨ ਵਾਲੇ ਨੇ ਸਭੀਆਂ ਨੇ ਮੇਚਣ ਵਾਲੇ ਨੇ ਉਹ ਆਪਣੀਆਂ ਦਿਹਾੜੀਆਂ ਤੋੜ ਕੇ ਜਦੋਂ ਧਰਨੇ ਵੀ ਲਾਉਂਦੇ ਨੇ ਉਹਨਾਂ ਦੇ ਵੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਫਿਰ ਮੈਨੂੰ ਪੋਸਟ ਲੈਂਡ ਤੋਂ ਨੂਰਾ ਜੀ ਨੇ ਆਪਣੇ ਘਰ ਕੋਲ ਆਇਆ ਉਹਨਾਂ ਨੇ ਕਿਹਾ ਵੀ ਮੈਂ ਇੱਕ ਕਮੇਟੀ ਬਣਾਉਣਾ ਚਾਹੁੰਦਾ ਜਿਹੜੀ ਕਮੇਟੀ ਪੂਰੇ ਵਰਲਡ ਦੇ ਵਿੱਚ ਕੰਮ ਕਰੇ ਔਰ ਆਪਣੇ ਮੁਸੀਬਾਈ ਚਾਰੇ ਦੀ ਸਾਰ ਲਵੇ ਔਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਕਮੇਟੀ ਦੀ ਲੋੜ ਤੇ ਨਹੀਂ ਆਪਣੀ ਚਰਚ ਬਹੁਤ ਵੱਡੀ ਆ ਅਗਰ ਕੋਈ ਸਾਡੀ ਚਰਚ ਚ ਆਏਗਾ ਜਾਂ ਕੋਈ ਆ ਕੇ ਇਸੇ ਬਦਮਾਸ਼ੀ ਕਰੇਗਾ ਜਾਂ ਬਰਾਜ ਦੇ ਵਿੱਚ ਬਦਮਾਸ਼ੀ ਕਰੇਗਾ ਉਹਨੂੰ ਨਾਤ ਸੇ ਪਾ ਦੇਵਾਂਗੇ ਉਹਨਾਂ ਨੇ ਕਿਹਾ ਮੈਂ ਆਪਣੀ ਇਹ ਚਰਚਾ ਦੀ ਗਲਤੀ ਕਰ ਰਿਹਾ ਜਦ ਮੈਂ ਜਿਹੜੇ ਮੇਰੇ ਨਾਲ ਪਰਮੇਸ਼ਰ ਦੇ ਦਾਸ ਸੁਣੀ ਦੀ ਮਨਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਪਿੰਡਾਂ ਦੇ ਵਿੱਚ ਪਰਮੇਸ਼ਰ ਦੇ ਦਾਸ ਸੇਵਾ ਕਰਦੇ ਨੇ ਜਿੰਨਾਂ ਕੋ 100 ਲੋਕ ਨੇ 50 ਲੋਕ ਨੇ 500 ਲੋਕ ਨੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਮੈਂ ਉਹਦੇ ਲਈ ਕਮੇਟੀ ਬਣਾਉਣਾ ਸੋ ਉਹਨਾਂ ਨੇ ਥਾਪੜਾ ਦੇ ਕੇ ਤੋੜਿਆ ਇਸ ਲਈ 2.5 ਸਾਲਾਂ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੇ ਆਪਣੇ ਆਪ ਨੂੰ ਘਰਾੜ ਮੰਨਦੇ ਸੀ ਜਿਹੜੇ ਆਪਣੇ ਆਪ ਨੂੰ ਬਹੁਤ ਗੁੱচ্চਾ ਸਮਝਦੇ ਸੀ ਇੱਥੋਂ ਤੱਕ ਕਿ ਜਿਹੜੇ ਉਹ ਰੋੜ ਦੇ ਵਿੱਚ ਜਿਹਨਾਂ ਬੰਦਿਆਂ ਦਾ ਨਾਮ ਅਗੇਦਾ ਮੰਨੋ ਸਰੀ ਦੇਵ ਲਾ ਲਈਏ ਜਿਹੜੇ ਸਾਡੇ ਇਥੋਂ ਗੁਰਦਾਸਪੁਰ ਤੋਂ ਐਮਪੀ ਵੀ ਬਣੇ ਸੀ ਸਾਰੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਆ ਉਹਨਾਂ ਦੇ ਫਾਦਰ ਸਾਹਿਬ ਤੋਂ ਮਹਿੰਦਰ ਜੀ ਉਹਨਾਂ ਦੇ ਮਦਰ ਧੇਮਾ ਮੰਮਨੀ ਕੀ ਸਾਰੇ ਅਸੀਂ ਜਾਣਦੇ ਆ ਉਹਨਾਂ ਤੇ ਵੀ ਜੇ ਅਸੀਂ ਪਰਚਾ ਦਰਤੀ ਕਰਵਾ ਕੇ ਉਹਨਾਂ ਨੂੰ ਮਾਫੀ ਮੰਗਣੇ ਲਾਤਾ ਮੈਨੂੰ ਲੋਕਾਂ ਨੇ ਕਿਹਾ ਕਿ ਸਣੀ ਦਿਓਰ ਬਹੁਤ ਵੱਡਾ ਬੰਦਾ ਪ੍ਰਧਾਨ ਵੀ ਤੁਹਾਡੀ ਦੁਸ਼ਮਨੀ ਪੈ ਜਾਊਗੀ ਉਹ ਮੈਂ ਕਿਹਾ ਮੇਰਾ ਦੋਸਤ ਪ੍ਰਭੂ ਯੂਸ਼ੂ ਮਸੀਹ ਆ ਮੈਨੂੰ ਦੁਸ਼ਮਾਨੀ ਕਰਵਾਉਂਦਾ ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਗਾਣਾ ਸਾਡੇ ਸਾਹਮਣੇ ਆਇਆ ਜੋ ਰੈਪਰ ਬਾਦਸ਼ਾਹ ਨਾਮ ਦਾ ਜਿਨੇ ਇਹ ਗੱਲ ਕਹੀ ਵੀ ਚਰਚ ਲੱਗੇ ਘਰ ਤੇ ਪਾਸਪੋਰਟ ਲੱਗੇ ਬਾਈਬਲ ਔਰ ਹੋਰ ਬੜੀ ਭੀਸ਼ਾਵਦਾ ਵਾਲੀ ਉਹ ਗਾਣੇ ਦੇ ਵਿੱਚ ਉਹਨੇ ਬੋਲੀ ਜਿਹਨੂੰ ਲੈ ਕੇ ਅਸੀਂ ਬਟਾਲਾ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਤੌਰ ਤੇ ਵੀ ਪਰਜਾਦਾਨੀ ਕਰਵਾਇਆ ਜੋ ਵੀ ਮਾਫੀ ਮੰਗਦਾ ਫਿਰਦਾ ਅਗਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਾ ਲਈ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਕਨਿਆ ਸਿੰਘ ਗੁਰਪ੍ਰੀਤ ਜੀ ਮਾਣਾ ਆਉਂਦਾ ਬੰਦਾ ਉਹ ਕਹਿੰਦਾ ਸੀ ਪਵਿੱਤਰ ਬਾਈਬਲ ਦੇ ਵਚਨ ਕਾਢ ਕਾਢ ਕੇ ਦਾਊਦ ਬਾਰੇ ਬੋਲਦਾ ਸੀ ਕਨਾਨ ਦੀ ਧਰਤੀ ਬਾਰੇ ਬੋਲਦਾ ਸੀ ਦੇਖੋ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਸਾਰੇ ਧਰਮਾਂ ਨੂੰ ਨਾਂ ਲੈ ਕੇ ਚੱਲਦੇ ਆਂ ਮਗਰ ਜਿੱਥੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਉੱਥੇ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕੋਈ ਸਾਡੇ ਧਰਮ ਦੇ ਉੱਪਰ ਔਰ ਸਾਡੀ ਬਾਈਬਲ ਦੇ ਉੱਪਰ ਟਿਪਾਣੀ ਨਹੀਂ ਕਰੇ ਸੋ ਤਿੰਨ ਪਰਚੇ ਉਹਨੇ ਨਾਂ ਵੀ ਕਰਵਾਏ ਆ ਜੋ ਵੀ ਮਿਊਟ ਹੋ ਗਿਆ ਪਿੱਛਾ ਪ੍ਰਭੂ ਜੀ ਇਸ ਨੂੰ ਸੀ ਨਹੀਂ ਕਰਦਾ ਜਦੋਂ ਫਿਰ ਅਸੀਂ ਕਿਸੇ ਨੂੰ ਹੱਥ ਪਾਉਨੇ ਆ ਨਾ ਤੇ ਬਿਸ਼ਪ ਸਾਹਿਬ ਨੂੰ ਕੱਚਾ ਕੋ ਨਾ ਛੱਡੀਦਾ ਵੀ ਇੱਕ ਪਰਚਾ ਕਰਾ ਦਿਓ ਤੇ ਉਹ ਜ਼ਮਾਨਤ ਪਰਮੇਸ਼ਵਰ ਦੇ ਦਸਾਂ ਜੀ ਪਰਮੇਸ਼ਵਰ ਦੇ ਕਲੀਸੀਆ ਜੀ ਅਸੀਂ ਦਿਨ ਰਾਤ ਤੁਹਾਡੇ ਨਾਲ ਖੜੇ ਆ ਭਾਵੇਂ ਉਹ ਪਠਾਨ ਕੋਟ ਐਸੋਸੀਏਸ਼ਨ ਹੋਵੇ ਜਾਂ ਕੋਈ ਗੁਰਦਾਸਪੁਰ ਦੀ ਐਸੋਸੀਏਸ਼ਨ ਹੋਵੇ ਜਾਂ ਅੰਮ੍ਰਿਤਸਰ ਦੀ ਕੋਈ ਐਸੋਸੀਏਸ਼ਨ ਹੋਵੇ ਸਾਰੀ ਐਸੋਸੀਏਸ਼ਨਾਂ ਸਾਡੀਆਂ ਵਾਂ ਮੈਂ ਬੇਨਤੀ ਕਰਨਾ ਵੀ ਖੁਸ਼ੀ ਵਲੇ ਬੇਸ਼ੱਕ ਸਾਨੂੰ ਨਾਮ ਬਤਾਇਓ ਜਦੋਂ ਵੀ ਤੇ ਤੁਹਾਡੇ ਤੇ ਕੋਈ ਭੀੜ ਪਵੇ ਜੇ ਕੋਈ ਵਿਰੋਧੀ ਤੁਹਾਨੂੰ ਤੰਗ ਪਰੇਸ਼ਾਨ ਕਰੇ ਉਦੋਂ ਜਰੂਰ ਇਸਤਾਖ ਨੂੰ ਬੁਲਾਇਓ ਦੋ ਕਦਮ ਤੁਹਾਡੇ ਕੋਕੇ ਹੋ ਕੇ ਚਲਾਂਗੇ ਤੁਹਾਡੀ ਮੰਗ ਨਹੀਂ ਸੁਣਾਗੇ ਕਿਉਂਕਿ ਬਹੁਤ سارے ਲੋਕ ਕਹਿੰਦੇ ਨੇ ਵੀ ਤਗੜਾ ਹੋ ਅਸੀਂ ਤੇਰੇ ਮਗਰਿਆਂ ਤਗੜਾ ਹੋ ਅਸੀਂ ਤੇਰੇ ਮਗਰਿਆਂ ਮਗਰ ਮੈਂ ਕਹਿੰਦਾ ਤਗੜੇ ਹੋਵੋ ਅਸੀਂ ਦੋ ਕਦਮ ਵੀ ਆਪਣਾ ਸਿਰ ਦੇਣ ਵਾਲਾ ਬੰਦਾ ਹਾਂ ਸੋ ਪਿਛਲੇ ਦਿਨਾਂ ਦੇ ਵਿੱਚ ਪਰਮੇਸ਼ਵਰ ਦੀ ਧਿਆਨ ਹਰਿਆਣਾ ਦੇ ਵਿੱਚ ਜਾਂਦਾ ਰੋਕਾ ਮੇਰੇ ਮੇਰਾ 4 ਦਿਨ ਦਾ ਦੌਰਾ ਸੀ ਪੂਰੇ ਪੰਜਾਬ ਦੀਆਂ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਔਰ ਬਹੁਤ ਜ਼ਿਆਦਾ ਅਸੀਂ ਬਾਹਰ ਵੀ ਜਾ ਰਹੇ ਹਾਂ ਸਾਡੀ ਰੱਬ ਦੀ ਆਵਾਜ਼ ਮਿਨਿਸਟਰੀ ਦੇ ਭੈਣ ਭਰਾ ਸਾਰੇ ਸਾਡੇ ਇੱਥੇ ਆਏ ਨਹੀਂ ਮੈਂ ਇਹਨਾਂ ਦਾ ਵੀਰ ਤੋਂ ਕਰਦਾ ਪਰ ਬਹੁਤ ਜਲ ਯੂਕੇ ਦੇ ਵਿੱਚ ਅਕਸਰ ਦੀ ਪ੍ਰੋਗਰਾਮ ਰੱਖ ਰਹੇ ਨੇ ਇਸ ਲਈ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਨਾ ਇਹਨੇ ਪ੍ਰੋਗਰਾਮ ਰੱਖਿਆ ਪਰ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਯੂਕੇ ਦੇ ਵਿੱਚ ਆਉਣਾ ਤੇ ਪੂਰੇ ਯੂਰਪ ਦੇ ਵਿੱਚ ਅਸੀਂ ਜਾਣਾ ਮੈਂ ਉਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਠੀਕ ਹੈ ਜੀ ਤੁਸੀਂ ਕਰੋ ਤਿਆਰੀ ਤੇ ਮੈਂ ਆਉਂਗਾ ਉਹਨਾਂ ਨੇ ਪੋਸਟਰ ਲਾ ਦਿੱਤੇ ਸਾਰੇ ਬੰਨੇ ਉਹ ਮੇਰੇ ਦਿਮਾਗ ਤੋਂ ਨਿਕਲ ਗਿਆ ਕਿਉਂਕਿ ਮੇਰੀ ਇੱਕ ਆਦਤ ਹੈ ਮੈਂ ਜਿੱਥੇ ਵੀ ਜਾਣਾ ਪਰਮੇਸ਼ਵਰ ਦੇ ਦਾਸ ਪੋਸਟਰ ਲੰਘ ਤੁਲਾ ਜੀ ਕੋ ਇਜਾਜ਼ਤ ਲੈ ਕੇ ਜਾਣਾ ਕਿਉਂਕਿ ਮੇਰੇ ਮੈਂਟਰ ਨੇ ਮੇਰੀ ਡੋਰ ਉਹਨਾਂ ਦੇ ਹੱਥ 'ਚ ਆ। ਉਹਨਾਂ ਦਾ ਮੈਨੂੰ ਫੋਨ ਆਇਆ ਕਹਿੰਦੇ ਤੁਸੀਂ ਯੂਕੇ ਜਾ ਰਹੇ ਹੋ। ਮੈਂ ਕਹਿੰਦੀ ਮੈਂ ਤਾਂ ਤੁਹਾਡੇ ਕੋਲ ਕੁਛ ਵੀ ਬਣਾਉਂਦੀ ਨਹੀਂ ਜਾਂਦਾ ਤਾਂ ਯੂਕੇ ਕਿੱਥੇ ਜਾਣਾ। ਇਹਦੇ ਤੁਹਾਡੇ ਬਾਹਰ ਪੋਸਟਰ ਲੱਗੇ ਆ। ਮੈਂ ਕਹਿੰਦੀ ਜਾਣਾ ਤਾਂ ਜ਼ਰੂਰ ਸੀ ਮਗਰ ਤੁਹਾਡੇ ਕੋਲ ਇਜਾਜ਼ਤ ਨਹੀਂ ਲਈ ਗਈ। ਸੋ ਫਿਰ ਮੈਂ ਯੂਕੇ ਨਹੀਂ ਗਿਆ। ਹੁਣ ਮੈਂ ਉਹਨਾਂ ਕੋਲ ਇਜਾਜ਼ਤ ਲੈ ਕੇ ਅੱਜ ਜਿੰਨਾ ਮੇਰੀ ਗੱਲ ਹੋ ਰਹੀ ਸੀ ਰਾਤੀ ਮੈਂ ਕਿਹਾ ਮੈਂ ਜ਼ਰੂਰ ਆਉਂਗਾ। ਤੁਹਾਨੂੰ ਬਹੁਤ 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 ਧੰਨਵਾਦ ਪੂਰੀ ਕਲੀਸਿਆ ਦਾ ਪੂਰੇ ਪਰਸ਼ਰ ਸਰਵਨਾ ਦਾ ਤੁਹਾਡੇ ਪਿਆਰ ਦੇਣ ਦਾ ਪਰ ਪਾਸੇ ਜੀ ਤੁਸੀਂ ਇੱਕ ਗੱਲ ਕਹੀ ਸੀ ਔਰ ਸਖਤੀ ਸਾਹਿਬ ਨੇ ਇੱਕ ਗੱਲ ਕਹੀ ਸੀ ਬਿਸ਼ਪ ਸਾਹਿਬ ਵੀ ਇਹ ਕਰਨ ਲੇਸੀ ਦੇਖਣਾ ਚਾਹੁੰਦੇ ਪਰਮੇਸ਼ਰ ਅੱਗੇ ਪ੍ਰਾਰਥਨਾ ਕਰੋ ਇੱਕ ਨਹੀਂ ਅਸੀਂ 5 ਐਮਐਲ ਵੜਾਵਾਂਗੇ ਪੂਜਾਰੀ ڈیل آفیسر نہیں ہے تو تعمیر اس کر کے تکڑے ہوئیے جی کوئی کلیسیاں معافی جی کلیشیا کریے پیڑ والے کو باہر نہیں جانتے پیٹ واڑی کے باہر لے کے کام خراب ہو گیا اس کا لگی میری یہ گزارش ہے بہنتی ہے جتندر بالکل ماما ہوں جی ماما بڑوں گے تو طاقت بنتی ہے کلے بندے کی طاقت نہیں ہوں ٹھیک ہے پوسٹ لوکل بڑا منسٹری ویڈی ہے وہ بہت بندے ہیں پر لوکل بندیاں مل کے سارے مل کے